PUNJAB ਸਰਕਾਰ ਵੱਲੋਂ ਦੋ ਹੋਰ ਟੋਲ ਪਲਾਜ਼ਾ ਦੇ ਫ੍ਰੀ ਕੀਤੇ ਜਾਣ ਦੇ ਫੈਸਲੇ ਦੇ ਚਲਦਿਆਂ ਜ਼ਿਲ੍ਹਾ ਬਰਨਾਲਾ ਦੇ ਅਧੀਨ ਪੈਂਦੇ ਮਹਿਲ ਕਲਾਂ ਟੋਲ ਪਲਾਜ਼ਾ ਦੇ ਅੱਜ ਰਾਤ ਬਾਰਾਂ ਵਜੇ ਤੋਂ ਫ੍ਰੀ ਕੀਤੇ ਜਾਣ ਦੇ ਫੈਸਲੇ ਦਾ ਆਪ ਆਗੂਆਂ, ਵਰਕਰਾਂ ਅਤੇ ਸਥਾਨਕ ਲੋਕਾਂ ਵੱਲੋਂ ਸਵਾਗਤ ਕੀਤਾ ਗਿਆ। ਇਸ ਮੌਕੇ ਟੋਲ ਪਲਾਜ਼ਾ ਮਹਿਲ ਕਲਾਂ ਵਿਖੇ ਆਪ ਆਗੂਆਂ ਅਤੇ ਸਥਾਨਕ ਲੋਕਾਂ ਵੱਲੋਂ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਲੱਡੂ ਵੰਡ ਕੇ ਸਰਕਾਰ ਦੇ ਇਸ ਫੈਸਲੇ ਦੀ ਖੁਸ਼ੀ ਵੀ ਮਨਾਈ ਗਈ। ਆਓ ਤੁਹਾਨੂੰ ਦਿਖਾਉਂਦੇ ਹਾਂ PUNJAB ਖ਼ਬਰ ਚੌਵੀ ਦੇ ਜ਼ਿਲ੍ਹਾ ਬਰਨਾਲਾ ਤੋਂ ਸਾਡੇ ਵਿਸ਼ੇਸ਼ ਪ੍ਰਤੀਨਿਧੀ ਜਤਿੰਦਰ ਦੇਵਗਨ ਦੀ ਇੱਕ ਖਾਸ ਰਿਪੋਰਟ।
ਮਨਜੀਤ ਸਿੰਘ ਜੀ, ਜਿਹੜਾ ਅੱਜ ਆਮ ਆਦਮੀ ਪਾਰਟੀ ਵੱਲੋਂ ਭਗਵੰਤ ਮਾਨ ਨੂੰ ਐਲਾਨ ਵੀ ਕੀਤਾ ਗਿਆ ਸੀ, ਦੋ ਤਰੀਕ ਨੂੰ ਟੋਲ ਫ੍ਰੀ ਹੋਊਗਾ ਮਹਿਲ ਕਲਾਂ ਤੇ ਮੁੱਲਾਂਪੁਰ, ਅੱਜ ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਟੋਲ ਲੋਕਾਂ ਨੂੰ ਪਰਚੀ ਕੱਟੀ ਜਾ ਰਹੀ ਹੈ, ਕਿਹੜੂ ਤੋਂ ਟੋਲ ਫ੍ਰੀ ਹੋਊਗਾ?
ਇਹ ਜੀ ਟੋਲ ਆ ਜਿਹੜਾ ਹੁਣ ਤੋਂ ਇਹ ਫ੍ਰੀ ਹੋ ਜਾਣਾ। ਵੈਸੇ ਜਿਹੜੀ ਇਹਦੀ ਬੁਨਿਆਦ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਵੀ ਹੁਣ ਪਰਚੀ ਕੱਟੀ ਜਾ ਰਹੀ ਆ, ਉਹ ਅੱਜ ਰਾਤ ਦੀ ਬਾਰਾਂ ਵਜੇ ਤੱਕ ਸੀਗੀ, ਠੀਕ ਆ। ਹੁਣ ਇਹ ਜਿਹੜਾ ਟੋਲ ਆ, ਇਸ ਤੋਂ ਬਾਅਦ ਹੀ ਜਿਹੜਾ ਬੰਦ ਆ ਇਹ ਹੋ ਜਾਣਾਗਾ। ਤੇ ਇਹਦੀ ਜਿਹੜੀ ਲੈਂਥ ਸੀਗੀ, ਆਪਾਂ ਦੇਖੀਏ ਟੋਲ ਟੈਕਸ ਦੀ, ਇਹ ਜਿਹੜਾ ਚੱਲਦਾ ਇਹਦੇ ਦੋ ਟੈਕਸ ਬਾਰਾਂ ਜਿਹੜੇ ਆ- ਭਗਵੰਤ ਮਾਨ ਸਾਹਿਬ ਦੀ ਸਰਕਾਰ ਨੇ ਬਾਰਾਂ ਟੋਲ ਜਿਹੜੇ ਪਹਿਲਾਂ ਉਹ ਕੀਤੇ ਨੇ, ਦੋ ਹੁਣ ਕਰ ਰਹੇ ਆ, ਇੱਕ ਇੱਥੇ, ਇੱਕ ਆਪਣਾ ਜਿਹੜਾ ਮੁੱਲਾਪੁਰ ਵਾਲਾ ਗਾ, ਉਹ ਚੌਦਾਂ ਹੋ ਜਾਣੇ ਆ ਜਿਹੜੀ ਇਹ ਸਰਕਾਰ ਨੇ ਜਿਹੜੇ ਟੋਲ ਨੇਗੇ ਉਹ ਲੋਕਾਂ ਵਾਸਤੇ ਫ੍ਰੀ ਕੀਤੇ ਨੇਗੇ। ਇਹਦੇ ਵਿੱਚ ਇਹ ਸਤਵੰਜਾ ਕਿਲੋਮੀਟਰ ਦੀ ਜਿਹੜੀ ਲੈਂਥ ਸੀਗੀ, ਜਿਹਦੇ ਵਿੱਚ ਦੋ ਟੋਲ ਲੱਗਦੇ ਸੀਗੇ, ਇੱਕ ਆਪਣੇ ਰਕਬੇ ਹੈਗਾ, ਇੱਕ ਮਹਿਲ ਕਲਾਂ ਹੈਗਾ। ਜਿਹੜਾ ਰਕਬੇ ਵਾਲਾ ਸੀਗਾ ਉਹਦੀ ਪ੍ਰਤੀ ਦਿਨ ਦੀ ਜਿਹੜੀ ਸੀਗੀ ਕੰਪਨੀ ਨੂੰ ਜਿਹੜੀ ਜਾ ਰਹੀ ਸੀ ਉਹ ਦੋ ਲੱਖ ਛਿਹੱਤਰ ਹਜ਼ਾਰ ਰੁਪਇਆ ਸੀਗਾ, ਤੇ ਜਿਹੜਾ ਆਪਣਾ ਸੀਗਾ ਮਹਿਲ ਕਲਾਂ ਵਾਲਾ ਇਹਦੀ ਪੰਜ ਲੱਖ ਛੱਬੀ ਹਜ਼ਾਰ ਰੁਪਇਆ ਪ੍ਰਤੀ ਦਿਨ ਜਿਹੜੀ ਲੋਕਾਂ ਦੀ ਇਹ, ਇਹ ਜਾ ਰਿਹਾ ਸੀ। ਜਾਣੀ ਪ੍ਰਤੀ ਦਿਨ ਦਾ ਅੱਠ ਲੱਖ ਰੁਪਈਆ ਆਪਾਂ ਕਹੀਏ ਵੀ ਇਹ ਅ, ਜਿਹੜਾ ਲੋਕਾਂ ਦੀ ਜੇਬ ਚੋਂ ਜਾ ਰਿਹਾ ਸੀਗਾ, ਉਹ ਇਹ ਦੋਨਾਂ ਟੋਲਾਂ ਤੇ ਜਿਹੜੀ ਬਚਤ ਆ ਇਹ ਸਾਡੇ ਲੋਕਾਂ ਦੀ ਹੋਣੀ ਆ।
ਜੀ, ਕੀ ਨਾਮ ਜੀ?
ਮੇਰਾ ਨਾਮ ਮਨ ਮਾਂਗੇਵਾਲ ਜੀ, ਬਲਾਕ ਪ੍ਰਧਾਨ ਮਹਿਲ ਕਲਾਂ ਜੀ। ਜਿੰਨੇ ਵੀ ਵਰਕਰ ਆਪ ਮੁਹਾਰੇ ਆਏ ਆ ਇਸ ਖੁਸ਼ੀ ਦੇ ਪਲ ਦੇ ਵਿੱਚ, ਜਿਵੇਂ ਆਪਾਂ ਕਹਿ ਦਈਏ ਵੀ ਅੱਜ ਦਾ ਦਿਨ ਲਾਸਟ ਦਿਨ ਆ ਜਿਹੜਾ ਟੋਲ ਪਲਾਜ਼ੇ ਦਾ, ਇਹ ਇਹਨੂੰ ਅ, ਜਿਵੇਂ ਕਹਿ ਦਈਏ ਆਨੰਦ ਲੈਣ ਇਸ ਦਿਨ ਦਾ ਆਇਆ ਕਿ ਯਾਰ ਅੱਜ ਜਿਹੜੀ ਅੱਠ ਲੱਖ, ਸਾਡੇ ਵੀਰ ਨੇ ਦੱਸਿਆ ਕਿ ਅੱਠ ਲੱਖ ਰੁਪਈਆ ਰੋਜ਼ਾਨਾ ਜਿਹੜੀ ਲੁੱਟ ਹੁੰਦੀ ਸੀ ਤੇ ਲੋਕਾਂ ਦੀ ਜੇਬ ਚੋਂ ਜਿਹੜਾ ਨਿਕਲਦਾ ਸੀ, ਉਹ ਅੱਜ ਬੰਦ ਹੋਣ ਜਾ ਰਿਹਾ। ਬਹੁਤ ਖੁਸ਼ੀ ਦੀ ਗੱਲ ਆ। ਮੈਂ ਸਾਰੇ ਸਾਡੇ ਵੀਰਾਂ ਦਾ ਤੇ ਹੋਰ ਵਰਕਰ ਸਾਹਿਬਾਨ, ਜਿੰਨੇ ਵੀ ਪਿੰਡਾਂ ਤੋਂ ਆਲੇ ਦੁਆਲੇ ਲੋਕ, ਆਮ ਵੀ ਜਨਤਾ ਆਈ ਹੈ ਜਿਹੜੀ, ਉਹਨਾਂ ਦਾ ਮੈਂ ਧੰਨਵਾਦ ਕਰਦਾ।
ਕਿਸ ਤਰ੍ਹਾਂ ਦੇ ਟੋਲ ਫ੍ਰੀ ਨੂੰ ਕਿੰਨਾ ਕੁ ਲੋਕਾਂ ਦਾ ਆਪਣਾ?
ਟੋਲ ਫ੍ਰੀ ਇਸ ਤਰ੍ਹਾਂ ਜੀ, ਦੇਖੋ।
ਅ, ਪਹਿਲਾਂ ਸਾਡੇ ਕਬੀਰ ਪੱਤਰਕਾਰ ਨੇ ਉਹਨਾਂ ਨੇ ਕੀਤਾ ਸੀ ਸਵਾਲ ਕਿ ਪਹਿਲਾਂ ਨਹੀਂ ਬੰਦ ਹੋਏ ਇਹ, ਮੰਨ ਕੇ ਚਲੋ ਵੀ ਆਪਣੇ ਆਪ ਬੰਦ ਹੋ ਰਿਹਾ। ਜਿਹੜਾ ਦੋ ਅਪ੍ਰੈਲ ਦੀ ਤਰੀਕ ਅੱਜ ਆਪਾਂ ਦੇਖੀਏ ਤਾਂ ਆਪਣੇ ਆਪ ਬੰਦ ਹੋ ਰਿਹਾ। ਆਪਣੇ ਆਪ ਆਏ ਆ ਜੀ, ਅ, ਜਿਹੜੀ ਦਸ ਮਾਰਚ ਦੋ ਹਜ਼ਾਰ ਬਾਈ ਨੂੰ ਆਮ ਆਦਮੀ ਪਾਰਟੀ ਸਰਕਾਰ ਲੋਕਾਂ ਨੇ ਬਣਾਈ ਆ, ਤੇ ਇਸ ਤਰੀਕ ਤੋਂ ਪਹਿਲਾਂ ਇੱਕ ਵੀ ਟੋਲ ਪਲਾਜ਼ਾ ਜਿਹੜਾ ਪੰਜਾਬ ਦੇ ਵਿੱਚ ਬੰਦ ਨਹੀਂ ਹੋਇਆ ਜੀ। ਤੇ ਉਹ ਲੋਕ ਭਲੀ ਭਾਤੀ ਜਾਣੂ ਆ, ਅਸੀਂ ਥੋੜਾ ਜ਼ਿਆਦਾ ਮੰਨ ਕੇ ਚੱਲੋ ਵੀ ਬੋਲ ਕੇ ਅਹ, ਉਹਦੇ ਵਿੱਚ ਨਹੀਂ ਪੈਣਾ ਚਾਹੁੰਦੇ ਕਿ ਕਿਸ ਤਰੀਕੇ ਨਾਲ ਉਹ ਜਿਹੜੀਆਂ ਕੰਪਨੀਆਂ ਨੇ ਉਹ ਕਿਸ ਤਰੀਕੇ ਨਾਲ ਮਿਲੀ ਭੁਗਤ ਨਾਲ ਟੋਲ ਪਲਾਜ਼ੇ ਚੱਲਦੇ ਸੀ। ਪਹਿਲਾਂ ਵੀ ਤਾਂ ਕਿਸੇ ਨਾ ਕਿਸੇ ਦੀ ਤਰੀਕ ਬੰਦ ਹੋਣੀ ਹੋਣੀ ਹੁੰਦੀ ਹੋਣੀ ਆ, ਲੇਕਿਨ ਨਹੀਂ ਬੰਦ ਹੁੰਦੇ ਸੀ। ਜਿਹੜੇ ਹ- ਅਹ ਦੋ ਹਜ਼ਾਰ ਬਾਈ ਤੋਂ ਬਾਅਦ ਆਮ ਆਦਮੀ ਪਾਰਟੀ ਸਰਕਾਰ ਬਣਨ ਤੋਂ ਬਾਅਦ ਇਹ ਟੋਲ ਪਲਾਜ਼ੇ ਜਿਹੜੇ ਬੰਦ ਹੋਣ ਦੀ ਪ੍ਰਕਿਰਿਆ ਸ਼ੁਰੂ ਹੋਈ ਆ। ਤੇ ਮੈਂ ਧੰਨਵਾਦ ਕਰਦਾ ਸੀਐਮ ਸਾਹਿਬ ਸਰਦਾਰ ਅਹ, ਭਗਵੰਤ ਸਿੰਘ ਮਾਨ ਜੀ ਦਾ, ਐਮਐਲਏ ਸਾਹਿਬ ਕੁਲਵੰਤ ਸਿੰਘ ਪਨੋਰੀ ਜੀ ਦਾ, ਜਿਨ੍ਹਾਂ ਦੇ ਹਲਕੇ 'ਚ ਮੈਂ ਉਹਨਾਂ ਨੂੰ ਵਧਾਈ ਵੀ ਦਿੰਦਾ ਕਿ ਜਿਨ੍ਹਾਂ ਦੇ ਹਲਕੇ ਤੇ ਅੱਜ ਜਿਹੜਾ ਇਹ ਟੋਲ ਪਲਾਜ਼ਾ ਇਹ ਬੰਦ ਹੋਣ ਜਾ ਰਿਹਾ।
ਜੀ, ਕੀ ਨਾਮ?
ਅ, ਵਿੰਦਰ ਸਿੰਘ ਜੀ, ਪੀਏ ਟੂ ਐਮਐਲਏ ਮਹਿਲ ਕਲਾਂ ਸਰਦਾਰ ਕੁਲਵੰਤ ਸਿੰਘ ਜੀ।
ਕੀ ਕਹਿਣਾ ਚਾਹੋਗੇ ਕਿ ਟੋਲ ਫ੍ਰੀ ਹੋਣਾ ਕਿੰਨਾ ਕੁ ਲੋਕਾਂ ਨੂੰ ਰਾਹਤ ਮਿਲੂਗੀ, ਕੀ ਕਹਿਣਾ ਚਾਹੋਗੇ ਤੁਸੀਂ?
ਦੇਖੋ ਜੀ, ਕਹਿਣਾ ਤਾਂ ਇਹ ਚਾਹੁੰਦੇ ਆ ਵੀ ਲੋਕਾਂ ਨੂੰ ਜਿਹੜੀ ਰਾਹਤ ਹੈ ਉਹ ਇਸ ਤੋਂ ਪਹਿਲਾਂ ਮਾਣਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ, ਜੋ ਲੋਕਾਂ ਦੇ ਮੁੱਖ ਮੰਤਰੀ ਨੇ, ਲੋਕਾਂ ਨੇ ਚੁਣੇ ਨੇ ਤੇ ਲੋਕਾਂ ਲਈ ਕੰਮ ਕਰ ਰਹੇ ਨੇ, ਇਸ ਤੋਂ ਪਹਿਲਾਂ ਕਰੀਬ ਬਾਰਾਂ ਟੋਲ ਪਲਾਜ਼ੇ ਉਹਨਾਂ ਨੇ ਬੰਦ ਕਰ ਚੁੱਕੇ ਨੇ। ਜੇ ਉਹ ਚਾਹੁੰਦੇ ਤਾਂ ਪਹਿਲਾਂ ਵਾਲੀਆਂ ਸਰਕਾਰਾਂ ਵਾਂਗੂ ਬੜਾ ਕੁਝ ਕਰਕੇ ਉਹ ਅੱਗੇ ਵੀ ਉਹਨੂੰ ਐਕਸਟੈਂਸ਼ਨ ਕਰਵਾ ਸਕਦੇ ਸੀ, ਪਰ ਉਹਨਾਂ ਨੇ ਨਹੀਂ ਕਰਵਾਈ, ਕਿਉਂਕਿ ਉਹ ਲੋਕਾਂ ਦੇ ਅਹ, ਜਿਹੜੇ ਦਿਲ ਦਰਦ ਚੰਗੀ ਤਰ੍ਹਾਂ ਜਾਣਦੇ ਨੇ ਵੀ ਲੋਕਾਂ ਦੀ ਜੇਬਾਂ ਦੇ ਵਿੱਚੋਂ ਜਾਂਦੇ ਨੇ, ਆਉਂਦੇ ਨੇ, ਕਿੰਨਾ ਪੈਸਾ ਨਿਕਲਦਾ। ਸੋ ਅਸੀਂ ਤਾਂ ਵੈਸੇ ਵੀ ਸਾਡੀ ਸਰਕਾਰ ਲੋਕਾਂ ਦੇ ਬਿੱਲਾਂ ਜਾਂ ਹੋਰ ਹਰ ਤਰ੍ਹਾਂ ਤੋਂ ਚਾਹੁੰਦੀ ਹੈ ਵੀ ਲੋਕਾਂ ਦਾ ਵੱਧ ਤੋਂ ਵੱਧ ਫਾਇਦਾ ਹੋਵੇ। ਅੱਜ ਇਹ ਤੇਰ੍ਹਵਾਂ ਤੇ ਚੌਦ੍ਹਵਾਂ ਰਕਬੇ ਜੋ ਮੁੱਲਾਂਪੁਰ ਹੈਗਾ ਤੇ ਸਾਡੇ ਮਹਿਲ ਕਲਾਂ ਵਿਖੇ, ਇਹਦੀ ਡੇਟ ਆ ਜਿਹੜੀ ਮਨਿਆਦ ਪੂਰੀ ਹੋ ਰਹੀ ਸੀ। ਇਹਦੇ ਲਈ ਵੀ ਅ, ਸੰਬੰਧਿਤ ਜਿਹੜੀ ਰੋਹਨ ਰਾਜਦੀਪ ਅ, ਕੰਪਨੀ ਨੇ ਮ- ਮੰਤਰੀ ਸਾਹਿਬ ਨੂੰ ਜਾਂ ਮੁੱਖ ਮੰਤਰੀ ਸਾਹਿਬ ਨੂੰ ਕਿਹਾ ਸੀ ਵੀ ਵਧਾਇਆ ਜਾਵੇ, ਚਾਰ ਸੌ ਅੜਤਾਲੀ ਦਿਨਾਂ ਦੇ ਉਹਨਾਂ ਨੇ ਜਿਹੜਾ ਵਾਧਾ ਮੰਗਿਆ ਸੀ, ਪਰ ਲੋਕਾਂ ਨੂੰ ਰਾਹਤ ਦੇਣ ਦੇ ਲਈ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਇਸ ਅ, ਰਾਹਤ ਦੇਣ ਤੋਂ ਮਨਾ ਕਰਤਾ। ਸੋ ਅੱਜ ਇਹ ਕਰੀਬ ਬਾਰਾਂ ਵਜੇ ਤੱਕ ਇਹਨਾਂ ਦਾ ਜਿਹੜਾ ਰਾਤ ਦਾ ਟਾਈਮ ਬਣਦਾ, ਉਹ ਚਾਰ ਵਜੇ ਜਾਂ ਦੋ ਵਜੇ ਜਦੋਂ ਵੀ ਸਿੰਬੋਲਿਕ ਤੌਰ ਤੇ ਅਸੀਂ ਆਏ ਹਾਂ ਉਹ ਟੋਲ ਟੈਕਸ ਬੰਦ ਕਰਾਉਣ ਦੀ ਖਾਤਰ। ਸੋ ਕਰੀਬਨ ਅੱਠ ਲੱਖ, ਅਪਰੋਕਸੀਮੇਟਲੀ ਅੱਠ ਲੱਖ ਉਸ ਤੋਂ ਉੱਪਰ ਆ ਜਿਹੜਾ ਉਹ ਲੋਕਾਂ ਨੂੰ ਹਰ ਰੋਜ਼ ਜਿਹੜਾ ਜੇਬਾਂ ਚੋਂ ਜਾਂਦਾ ਸੀ ਉਹਦੀ ਬਚਤ ਹੋਵੇ। ਕਰੀਬਨ ਉਨੱਤੀ ਤੀਹ ਕਰੋੜ ਰੁਪਈਆ ਸਾਲਾਨਾ ਜਿਹੜੀ ਬਚਤ ਆ ਜਿਹੜੀ ਉਹ ਇੱਥੋਂ ਲੰਘਣ ਵਾਲੇ ਲੋਕਾਂ ਦੀ ਹੋਵੇਗੀ। ਸੋ ਅਸੀਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਇੱਥੋਂ ਦੇ ਲੋਕਲ ਐਮਐਲਏ ਜੋ ਹਰ ਹਰ ਵੇਲੇ ਲੋਕਾਂ ਦੀ ਮਦਦ ਲਈ ਤਤਪਰ ਰਹਿੰਦੇ ਨੇ, ਮਾਣਯੋਗ ਐਮਐਲਏ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ ਤੇ ਇੱਥੋਂ ਦੇ ਜੋ ਅ, ਜਿਨ੍ਹਾਂ ਨੂੰ ਟਿਕਟ ਮਿਲੀ ਆ ਅਮ, ਗੁਰਮੀਤ ਸਿੰਘ ਮੀਤ ਹੇਰ ਜੀ, ਸੋ ਸਾਰਿਆਂ ਦਾ ਸਾਰਿਆਂ ਦਾ ਸਮੂਹ ਸਰਕਾਰ ਦਾ ਦਿਲ ਦੀਆਂ ਗਹਿਰਾਈਆਂ ਤੋਂ ਸਮੁੱਚੇ ਹਲਕੇ ਵੱਲੋਂ, ਇੱਥੋਂ ਜੋ ਲੰਘਣ ਵਾਲੇ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿਹੜੀ ਵੱਡੀ ਰਾਹਤ ਹੈ ਉਹ ਅੱਜ ਇਸ ਫੈਸਲੇ ਨਾਲ, ਸਰਕਾਰ ਦੇ ਇਸ ਸ਼ਲਾਘਾਯੋਗ ਫੈਸਲੇ ਨਾਲ ਲੋਕਾਂ ਨੂੰ ਮਿਲੇਗੀ।